ਸ਼੍ਰੋਮਣੀ akali dal ਦੇ ਨਾਰਾਜ਼ ਧੜੇ ਨੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਪੂਰਨ ਸਮਰਥਨ ਦਿੱਤਾ ਹੈ। ਇਸ ਸੰਬੰਧੀ ਅਕਾਲੀ ਆਗੂ prem singh chandumajra ਨੇ ਕਿਹਾ ਕਿ ਅੰਮ੍ਰਿਤਪਾਲ ਦੇ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ ਹੈ। ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਦੇ ਲੱਖਾਂ ਹੀ ਲੋਕਾਂ ਨੇ ਚੁਣ ਕੇ ਸੰਸਦ 'ਚ ਭੇਜਿਆ ਹੈ ਤੇ ਸਰਕਾਰਾਂ ਨੂੰ ਲੋਕਾਂ ਦੇ ਫਤਵੇ ਦਾ ਮਾਨ ਸਤਿਕਾਰ ਕਰਦੇ ਹੋਏ ਅੰਮ੍ਰਿਤਪਾਲ ਤੋਂ ਐਨਐਸਏ ਹਟਾ ਕੇ ਰਿਹਾ ਕਰਨਾ ਚਾਹੀਦਾ ਹੈ।
ਦੇਖੋ, ਉਹ ਤਾਂ ਸ਼ਿਸ਼ਟਾਚਾਰ ਦੇ ਤੌਰ ਤੇ ਗਏ ਸੀ ਅਸੀਂ ਤੇ ਕਿਉਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਅ, ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ। ਇਕੱਲੇ ਉਹਨਾਂ ਦੇ ਮਨੁੱਖੀ ਹੱਕਾਂ ਦੇ ਨਹੀਂ ਘਾਣ ਹੋ ਰਿਹਾ, ਬਲਕਿ ਉਹਨਾਂ ਲੱਖਾਂ ਲੋਕਾਂ ਦੀ ਆਵਾਜ਼ ਵੀ ਕੁਚਲੀ ਜਾ ਰਹੀ ਹੈ ਜਿਨ੍ਹਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ। ਸਾਡਾ ਇਹ ਕਹਿਣਾ ਕਿ ਅੱਜ ਲੋਕ ਰਾਜ ਦੇ ਵਿੱਚ ਭਾਵੇਂ ਉਹਨਾਂ ਤੇ ਜੋ ਵੀ ਸੋ ਕਾਲਡ ਦੋਸ਼ ਲੱਗੇ, ਨਿਰਆਧਾਰਿਤ ਦੋਸ਼ ਲੱਗੇ, ਪਰ ਉਹਨਾਂ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਰਹਿ ਕੇ, ਸਿਸਟਮ ਵਿੱਚ ਰਹਿ ਕੇ ਜੋ ਅ, ਪਾਰਲੀਮੈਂਟ ਦੀ ਚੋਣ ਲੜੀ ਆ, ਉਹ ਤੋਂ ਬਾਅਦ ਮੇਰਾ ਖਿਆਲ ਉਹ ਸਾਰੇ ਦੋਸ਼ ਆਪਣੇ ਆਪ ਹੀ ਨਕਾਰੇ ਜਾਂਦੇ ਆ ਤੇ ਉਹਨਾਂ ਦੋਸ਼ਾਂ ਦੇ ਨਕਾਰੇ ਜਾਣ ਤੋਂ ਬਾਅਦ ਉਹਨਾਂ ਦਾ ਐਨਐਸਏ ਜਿਹੜਾ ਉਹ ਵਾਪਸ ਹੋਣਾ ਚਾਹੀਦਾ। ਇਹ ਐਨਐਸਏ ਕੋਈ ਸਜ਼ਾ ਨਹੀਂ ਹੈ, ਐਨਐਸਏ ਡਿਟੈਂਸ਼ਨ ਆ। ਤੇ ਜਦੋਂ ਇੱਕ ਸਿਸਟਮ ਦੇ ਵਿੱਚ ਬੰਦਾ ਰਹਿਣ ਦੀ ਮਤਲਬ ਸਹੁੰ ਖਾ ਕੇ ਮਤਲਬ ਚੋਣ ਲੜ ਰਿਹਾ ਤੇ ਉਹ ਆਪਣੇ ਆਪ ਹੀ ਉਹ ਦੋਸ਼ ਨਕਾਰੇ ਗਏ। ਤੇ ਸਾਡਾ ਇਹ ਕਹਿਣਾ ਸੀ ਕਿ ਇਕੱਲੇ ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਨੁੱਖੀ ਹੱਕਾਂ ਦਾ ਘਾਣ ਨਹੀਂ ਹੋ ਰਿਹਾ, ਉਹਨਾਂ ਲੱਖਾਂ ਲੋਕਾਂ ਦੇ ਮਨੁੱਖੀ ਹੱਕਾਂ ਦਾ ਘਾਣ ਵੀ ਹੋ ਰਿਹਾ ਜਿਨ੍ਹਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ। ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਔਰ ਭਾਰਤੀ ਪਾਰਲੀਮੈਂਟ ਵਿੱਚ ਆਪਣੇ ਹਲਕੇ ਦੇ ਲੋਕਾਂ ਦੀ ਤੇ ਪੰਥ ਦੀ ਆਵਾਜ਼ ਬਣ ਕੇ ਮੌਕਾ ਦੇਣਾ ਚਾਹੀਦਾ ਗੱਲ ਕਰਨ ਦਾ।